ਜਦੋਂ ਖਾਲਿਸਤਾਨ ਦੇਖਿਓ, ਇਹ ਗਿੱਚੀ ਫੜ ਕੇ ਖਾਲਿਸਤਾਨ ਤੇ ਲੈ ਕੇ ਆਵਾਂਗੇ ਇਹਨਾਂ ਨੂੰ। ਹਾਂ, ਅਜੇ ਤਾਂ ਸਿਰਫ ਪਾਕਿਸਤਾਨ ਦੇ ਬਾਰਡਰ ਤੇ ਆਏ ਆ ਨਾ, ਇਹਨਾਂ ਨੂੰ ਗਿੱਚੀ ਤੋਂ ਫੜਨੀ ਹੈ ਬਸ। ਮਤਲਬ ਅਸੀਂ ਇੰਟਰਨੈਸ਼ਨਲ ਪੱਧਰ ਤੇ ਵੀ ਕਿਹਾ, ਚੀਨ ਨੂੰ ਵੀ, ਪਾਕਿਸਤਾਨ ਨੂੰ ਵੀ, ਕਿ ਜੇ ਤੁਸੀਂ ਕਸ਼ਮੀਰ ਤੇ ਲਦਾਖ ਦੇ ਉੱਤੇ ਗੱਲ ਕਰਨਾ ਚਾਹੁੰਦੇ ਹੋ ਤੇ ਸਿੱਖਾਂ ਦਾ ਵਫਦ ਉਹਦੇ ਵਿੱਚ ਬੈਠਣਾ ਚਾਹੀਦਾ, ਕਿਉਂ ਕਰਕੇ ਇਹ ਇਲਾਕੇ ਸਾਡੇ ਹੈ। ਜਿਹੜਾ ਆਪਣੇ ਆਪ ਨੂੰ ਸਿੱਖ ਤੇ ਚੰਗਾ ਬੰਦਾ ਹਿੰਦੂ ਮੁਸਲਮਾਨਾਂ ਤੋਂ ਸਮਝਦਾ ਹੈ, ਉਹਨੂੰ ਖੁਦ ਪਛਾਣ ਹੋਣੀ ਚਾਹੀਦੀ ਹੈ ਕਿ ਮੇਰਾ ਘਰ ਅਕਾਲੀ ਦਲ ਅੰਮ੍ਰਿਤਸਰ ਹੈ ਤੇ ਉਹਨੇ ਖੁਦ ਆਉਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਪਣੇ ਕੁਝ ਕੈਂਡੀਡੇਟ ਅਨਾਉਂਸ ਕਰ ਦਿੱਤੇ ਨੇ ਅਤੇ ਨਾਲ ਹੀ ਅਨਾਉਂਸ ਇਹ ਵੀ ਕੀਤਾ ਗਿਆ ਕਿ Punjab, Haryana ਸਮੇਤ ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣ ਲੜੀ ਜਾਵੇਗੀ ਅਤੇ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਮੀਦਵਾਰ ਹੋਣਗੇ ਲੋਕ ਸਭਾ ਚੋਣ ਤੋਂ। ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਸੰਗਰੂਰ ਤੋਂ ਦੁਬਾਰਾ ਤੁਸੀਂ ਚੋਣ ਲੜਨ ਜਾ ਰਹੇ ਹੋ, ਪਹਿਲਾਂ ਤਾਂ ਇਸ ਬਾਬਤ ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਤਿਆਰੀ ਹੈ ਜੀ, ਇਹ ਸ਼ੁਰੂ ਤੋਂ ਤਿਆਰੀ ਕੀਤੀ ਗਈ ਹੈ। ਜਿਹੜੇ ਬੰਦੇ ਨੇ ਐਮਪੀ ਬਣਨਾ ਹੋਏ, ਜੇ ਲੜਨਾ ਹੋਵੇ, ਉਹ ਪਹਿਲੇ ਦਿਨ ਤੋਂ ਹੀ ਤਿਆਰੀ ਕਰਦਾ ਤੇ ਅਸੀਂ ਕੀਤੀ ਹੋਈ ਹੈ।
ਤੁਸੀਂ Punjab, Haryana ਸਮੇਤ ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣ ਲੜ ਰਹੇ ਹੋ, ਕੀ ਕਾਰਨ ਕੀ ਬਣ ਰਿਹਾ ਹੈਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣ ਲੜੀ?
ਜੰਮੂ ਕਸ਼ਮੀਰ ਦੇ ਵਿੱਚ ਤਾਂ ਲੜੀ ਜਾਂਦੀ ਹੈ ਕਿਉਂ ਕਰਕੇ ਕਸ਼ਮੀਰ ਸਾਡੇ ਸਿੱਖਾਂ ਦਾ ਹਿੱਸਾ ਹੈ। ਅਠਾਰਾਂ ਸੌ ਉੱਨੀ ਦੇ ਵਿੱਚ ਕਸ਼ਮੀਰ ਅਫਗਾਨਿਸਤਾਨ ਦਾ ਇੱਕ ਸੂਬਾ ਸੀ। ਮਹਾਰਾਜਾ ਰਣਜੀਤ ਸਿੰਘ ਨੇ, ਸਿੱਖ ਫੌਜਾਂ ਨੇ ਜਦੋਂ ਅਫਗਾਨਿਸਤਾਨ ਫਤਿਹ ਕੀਤਾ, ਫਿਰ ਅਫਗਾਨਿਸਤਾਨ ਤੋਂ ਇਹ ਕਸ਼ਮੀਰ ਦਾ ਸੂਬਾ ਲਾਹੌਰ ਦਰਬਾਰ ਸਿੱਖ ਰਾਜ ਦੇ ਨਾਲ ਲੱਗ ਗਿਆ ਸੀਗਾ। ਕੋਹੀਨੂਰ ਹੀਰਾ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਮਿਲ ਗਿਆ ਸੀਗਾ, ਠੀਕ ਹੈ। ਅਠਾਰਾਂ ਸੌ ਚੌਂਤੀ ਦੇ ਵਿੱਚ ਸਿੱਖ ਫੌਜਾਂ ਨੇ, ਮਹਾਰਾਜਾ ਰਣਜੀਤ ਸਿੰਘ ਦੀਆਂ ਨੇ ਲਦਾਖ ਫਤਿਹ ਕੀਤਾ ਹੈਗਾ। ਇਹ ਸਾਡੇ ਇਲਾਕੇ ਹੈ, ਅਸੀਂ ਇਹਨਾਂ ਨੂੰ ਛੱਡਣਾ ਨਹੀਂ ਚਾਹੁੰਦੇ। ਸੋ ਮੇਰਾ ਮਤਲਬ ਅਸੀਂ ਇੰਟਰਨੈਸ਼ਨਲ ਪੱਧਰ ਤੇ ਵੀ ਕਿਹਾ, ਚੀਨ ਨੂੰ ਵੀ, ਪਾਕਿਸਤਾਨ ਨੂੰ ਵੀ, ਕਿ ਜੇ ਤੁਸੀਂ ਕਸ਼ਮੀਰ ਤੇ ਲਦਾਖ ਦੇ ਉੱਤੇ ਗੱਲ ਕਰਨਾ ਚਾਹੁੰਦੇ ਹੋ ਤੇ ਸਿੱਖਾਂ ਦਾ ਵਫਦ ਉਹਦੇ ਵਿੱਚ ਬੈਠਣਾ ਚਾਹੀਦਾ, ਕਿਉਂ ਕਰਕੇ ਇਹ ਇਲਾਕੇ ਸਾਡੇ ਹੈ, ਅਸੀਂ ਛੱਡੇ ਨਹੀਂ। ਇਹ ਜਿਹੜੇ ਅੰਗਰੇਜ਼ਾਂ ਨੇ ਬਾਊਂਡਰਾਂ ਬਣਾਈਆਂ ਜਾਂ ਹਿੰਦੂਤਵਾ ਨੇ ਉੱਨੀ ਸੌ ਛਿਆਹਠ ਦੇ ਵਿੱਚ ਬਣਾਈਆਂ, ਸਾਨੂੰ ਦਬਾ ਕੇ, ਇਹ ਦਬਾਅ ਦੇ ਨਾਲ ਬਾਊਂਡਰੀਆਂ ਬਣੀਆਂ। ਅਸੀਂ ਫਰੈਸ਼ ਬਾਊਂਡਰੀ ਚਾਹੁੰਦੇ ਹਾਂ ਜਿਹਦੇ ਵਿੱਚ ਸਾਡਾ ਪਿਛੋਕੜ ਵੀ ਹੋਵੇ, ਸਾਡੀ ਪਛਾਣ ਵੀ ਹੋਵੇ, ਸਾਡਾ ਇਤਿਹਾਸ ਵੀ ਹੋਵੇ, ਸਾਡਾ ਮਜ਼ਹਬ ਵੀ ਹੋਵੇ।
ਜਥੇਦਾਰ ਗੁਰਦੇਵ ਸਿੰਘ ਖੁੱਡੀਆਂ ਵੱਲੋਂ ਉਹਨਾਂ ਦੇ ਜਿਹੜੇ ਬੇਟੇ ਨੇ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਬਠਿੰਡਾ ਤੋਂ ਚੋਣ ਲੜ ਰਹੇ ਨੇ, ਹਾਲਾਂਕਿ Punjab ਦੇ ਖੇਤੀਬਾੜੀ ਮੰਤਰੀ ਵੀ ਨੇ। ਤੁਹਾਡੇ ਨਾਲ ਪਹਿਲਾਂ ਲੰਮਾ ਸਮਾਂ ਰਹੇ ਨੇ ਖੁੱਡੀਆਂ ਸਾਹਿਬ, ਤੁਹਾਨੂੰ ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਮਨਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਚੋਣ ਲੜਾਣੀ ਚਾਹੀਦੀ, ਕਿਉਂਕਿ ਇੱਕ ਵੱਡਾ ਸਿੱਖ ਫੇਸ ਨੇ, ਸਿੱਖ ਫੇਸ ਖਾਸ ਕਰਕੇ ਪੰਥਕ ਮੁੱਦੇ ਦੀ ਬੜੀ ਲੋੜ ਆ ਜੇ ਅਜਿਹੇ ਫੇਸ?
ਆ ਜਿਹਦਾ ਜਿਹੜਾ ਆਪਣੇ ਆਪ ਨੂੰ ਸਿੱਖ ਤੇ ਚੰਗਾ ਬੰਦਾ ਹਿੰਦੂ ਮੁਸਲਮਾਨਾਂ ਤੋਂ ਸਮਝਦਾ, ਉਹਨੂੰ ਖੁਦ ਪਛਾਣ ਹੋਣੀ ਚਾਹੀਦੀ ਹੈ ਕਿ ਮੇਰਾ ਘਰ ਅਕਾਲੀ ਦਲ ਅੰਮ੍ਰਿਤਸਰ ਹੈ ਤੇ ਉਹਨੇ ਖੁਦ ਆਉਣਾ ਚਾਹੀਦਾ ਹੈ ਨਾ। ਹਾਂ,
ਇੰਟਰਨੈਸ਼ਨਲ ਬਾਰਡਰ ਖੋਲ੍ਹਣ ਦੀ ਗੱਲ ਕਰੇ, ਕਹਿੰਦੇ ਵਪਾਰ ਹੋਣਾ ਚਾਹੀਦਾ, ਇੰਡੋ ਪਾਕ ਬਾਰਡਰ ਖੋਲ੍ਹਣਾ ਚਾਹੀਦਾ।
ਤੇ ਫਿਰ ਉਹ ਸਾਡਾ ਹੀ ਮੁੱਦਾ ਨਾ, ਸਾਡਾ ਮੁੱਦਾ ਲੈ ਲਿਆ ਹੈ ਨਾ।
ਤੁਹਾਡਾ
ਚੰਗੀ ਗੱਲ ਹੈ ਕਿ ਮੁੱਦਿਆਂ ਤੇ ਤਾਂ ਆ ਰਹੇ ਆ ਹੌਲੀ ਹੌਲੀ। ਜਦੋਂ ਖਾਲਿਸਤਾਨ ਦੇਖਿਓ, ਐ ਗਿੱਚੀ ਫੜ ਕੇ ਖਾਲਿਸਤਾਨ ਤੇ ਲੈ ਕੇ ਆਵਾਂਗੇ ਇਹਨਾਂ ਨੂੰ। ਹਾਂ, ਅਜੇ ਤਾਂ ਸਿਰਫ ਪਾਕਿਸਤਾਨ ਦੇ ਬਾਰਡਰ ਤੇ ਆਏ ਆ ਨਾ, ਇਹਨਾਂ ਨੂੰ ਗਿੱਚੀ ਤੋਂ ਫੜਨੀ ਹੈ ਬਸ। ਫਿਰ
ਸੰਗਰੂਰ ਦੇ ਵਿੱਚ ਚੋਣ ਲੜਨ ਜਾ ਰਹੇ ਹੋ ਜਾਂ Punjab ਦੇ ਵਿੱਚ ਜਾਂ Haryana ਦੇ, ਮੈਨੀਫੈਸਟੋ ਕੀ ਰੱਖਣ ਵਾਲੇ ਹੋ, ਕਿ ਕਿਹੜੇ ਮੁੱਦੇ ਹੱਲ ਕੀਤੇ ਜਾਣਗੇ? ਜਿਵੇਂ ਹਰ ਕੋਈ ਪਾਰਟੀ ਪਹਿਲਾਂ ਮੁੱਦੇ ਰੱਖਦੇ ਨੇ, ਕੁਝ ਮੁੱਦੇ ਹੁੰਦੇ ਆ।
ਪਤਾ ਹੈਗਾ ਜਿਹਦੇ ਲਈ ਅਸੀਂ ਲੜਾਈ ਲੜਦੇ ਰਹੇ ਹੈ, ਸਿੱਖ ਕੌਮ ਦੇ ਲਈ, ਗਰੀਬਾਂ ਦੇ ਲਈ, ਮੁਸਲਮਾਨਾਂ ਦੇ ਲਈ, ਰੰਗਰੇਟੇ ਸਿੱਖਾਂ ਦੇ ਲਈ, ਗਰੀਬਾਂ ਦੇ ਲਈ, ਸਾਰੇ ਮੁੱਦੇ, ਬਾਰਡਰ ਖੋਲ੍ਹਣ ਦੇ ਲਈ, ਵਪਾਰੀਆਂ ਦਾ ਫਾਇਦਾ ਇੰਨਾ ਹੋਊਗਾ ਕਿ ਫਿਰ ਵਪਾਰ ਸ਼ੁਰੂ ਹੋ ਜਾਊਗਾ।
ਜਿਵੇਂ
ਇਰਾਕ, ਈਰਾਨ, ਏਸ਼ੀਆ ਦੀਆਂ ਰਿਪਬਲਿਕਸ ਤੱਕ ਇਹ ਸਾਡੇ ਛਿਆਲੀ ਲੱਖ ਬੇਰੁਜ਼ਗਾਰ ਮੁੰਡੇ ਹੈਗੇ ਹੈ, ਉਹ ਟਰੱਕਾਂ 'ਤੇ ਲੱਗਣਗੇ। ਕਿੰਨਾ ਫਾਇਦਾ ਹੋਊਗਾ ਕਿ ਜਦੋਂ ਬਾਰਡਰ ਖੁੱਲ੍ਹ ਗਿਆ, ਰਾਜਸਥਾਨ, Haryana, ਹਿਮਾਚਲ, ਜੰਮੂ ਕਸ਼ਮੀਰ, Punjab, ਐ ਪੂਰਾ ਦੁਨੀਆ ਦੇ ਲਈ ਖੁੱਲ੍ਹ ਜੂਗਾ ਤੇ ਕਿੰਨਾ ਫਾਇਦਾ ਹੋਊਗਾ ਫਿਰ, ਹੈ ਨਾ।
ਅੱਜ ਉੱਤਰਾਖੰਡ ਦੇ ਵਿੱਚ ਇੱਕ ਸਿੱਖ ਬਾਬਾ ਜੀ ਦੀ ਕਤਲ ਕਰਦਾ, ਬਾਬਾ ਤਰਸੇਮ ਸਿੰਘ ਹੋਰਾਂ ਦਾ, ਤੁਸੀਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਡੀਜੀਪੀ ਵੱਲੋਂ ਸਿੱਟ ਵੀ ਬਣਾਈ ਗਈ ਹੈ, ਉਸ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ?
ਕਾਹਦੇ ਬਾਰੇ ਜੀ?
ਉੱਤਰਾਖੰਡ ਦੇ ਵਿੱਚ ਇੱਕ ਬਾਬਾ ਤਰਸੇਮ ਸਿੰਘ ਆ, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ, ਸਿੱਟ ਵੀ ਬਣੀ ਹੈ, ਡੀਜੀਪੀ ਵੱਲੋਂ ਬਣਾਈ ਗਈ, ਤੁਸੀਂ ਕੀ ਕਹੋਗੇ?
ਧਰਮਸ਼ਾਲਾ 'ਚ ਵੀ ਇਹ ਇੱਕ ਸਿੱਖ ਮਾਰਿਆ ਫਗਵਾੜੇ ਦਾ, ਉਹਦੇ ਵੀ ਅਸੀਂ ਗੱਲ ਕੀਤੀ ਹੈ। ਤੇ ਜਿੱਥੇ ਵੀ ਸਿੱਖਾਂ ਨੂੰ ਮਾਰਿਆ ਜਾ ਰਿਹਾ ਹੈ ਤੇ ਅਸੀਂ ਨਿਗਾਹ ਰੱਖਦੇ ਹਾਂ, ਜਿਵੇਂ ਹਰਦੀਪ ਸਿੰਘ ਨੂੰ ਕੈਨੇਡਾ ਦੇ ਵਿੱਚ, ਮਲਕ ਨੂੰ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ, ਫਿਰ ਅਵਤਾਰ ਸਿੰਘ ਖੰਡੇ ਨੂੰ ਯੂਕੇ ਦੇ ਵਿੱਚ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ, ਰੋਡੇ ਨੂੰ, ਸਾਡੇ ਹਰਿਆਣੇ 'ਚ ਦੀਪ ਸਿੰਘ ਸਿੱਧੂ ਨੂੰ, Punjab ਦੇ ਵਿੱਚ ਮੂਸੇਵਾਲ ਨੂੰ। ਜਿਵੇਂ ਹੁਣ ਇੱਕ I S I S ਨੇ ਇੱਕ ਪ੍ਰਿੰਸੀਪਲ ਸਿੱਖ ਬੀਬੀ ਕਸ਼ਮੀਰ 'ਚ ਮਾਰੀ ਸੀਗੀ, ਇੱਕ I S I S ਨੇ ਸਿੱਖ ਹਕੀਮ ਪਸ਼ਾਵਰ ਪਾਕਿਸਤਾਨ ਦੇ ਵਿੱਚ ਮਾਰਿਆ ਸੀਗਾ।
ਜੇ ਅਫਗਾਨਿਸਤਾਨ ਦੇ ਗੁਰੂ ਹਰਰਾਏ ਸਾਹਿਬ ਦੇ ਗੁਰਦੁਆਰੇ ਦੇ ਵਿੱਚ ਪੱਚੀ ਸਿੱਖ I S I S ਨੇ ਮਾਰੇ ਸੀਗੇ। ਅਸੀਂ ਇੰਡੀਆ ਦੀ ਸਰਕਾਰ ਨੂੰ ਕਿਹਾ ਸੀਗਾ, ਤੁਹਾਡੀ ਗੱਲਬਾਤ ਹੁਣ ਅਫਗਾਨਿਸਤਾਨ ਦੇ ਨਾਲ ਚੱਲ ਰਹੀ ਹੈ, ਇਹਦੇ ਮੁਲਜ਼ਮ ਤਾਂ ਫੜੋ। ਬਿਲਕੁਲ ਜਿੱਥੇ ਜਿੱਥੇ ਸਿੱਖਾਂ ਦੇ ਉੱਤੇ ਵਾਰ ਹੁੰਦੇ, ਅਸੀਂ ਬੋਲਦੇ ਹਾਂ, ਕਰਦੇ ਹਾਂ। ਸਾਡੇ ਪਾਰਲੀਮੈਂਟ ਦੇ ਵਿੱਚ ਗੱਲ ਕਰਨ ਤੋਂ ਬਾਅਦ, ਉਦੋਂ ਬਾਅਦ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਮੂੰਹ ਖੋਲ੍ਹਿਆ ਕਿ ਸਾਡੇ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਇੰਡੀਆ ਨੇ ਮਰਵਾਉਣਾ ਸ਼ੁਰੂ ਕਰ ਦਿੱਤਾ ਹੈਗਾ। ਸੋ ਕਰੀਦਾ।
ਭਾਜਪਾ ਦੇ ਵਿੱਚ ਬਹੁਤ ਸਾਰੇ ਕਾਂਗਰਸ ਦੇ ਤੇ ਆਮ ਆਦਮੀ ਪਾਰਟੀ ਦੇ ਜਿਵੇਂ ਲੀਡਰ ਜਾਂਦੇ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਕਹਿੰਦੇ ਬੇਅੰਤ ਸਿੰਘ ਹੋਰਾਂ ਦੇ ਜੋ ਵਾਰਸ ਨੇ, ਉਹ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਇੱਕ ਵੱਡਾ ਕਾਂਗਰਸੀ ਫੇਸ ਸੀਗਾ, ਉਸ ਬਾਬਤ ਕੀ ਕਹਿਣਾ ਚਾਹੋਗੇ? ਤਾਂ
ਚਲੋ ਛੱਡੋ ਹੁਣ, ਤੁਸੀਂ ਹੁਣ ਰਨ ਆਫ the ਮਿਲ ਪੁੱਛੀ ਜਾਂਦੇ ਹੋ ਯਾਰ। ਮੈਂ ਹੁਣ ਜੇ ਇੱਕ ਪਾਰਟੀ ਚੋਂ ਗੰਦਗੀ ਦੂਜੀ ਪਾਰਟੀ 'ਚ ਜਾ ਰਹੀ ਹੈ, ਹੁਣ ਜਾਣ ਦਿਓ ਇਹ, ਹੈ ਨਾ? ਹਾਂ, ਗੰਗਾ ਅਜੇ ਤੱਕ ਨਹੀਂ ਸਾਫ਼ ਕੀਤੀ ਯਾਰ। ਅੰਗਰੇਜ਼ਾਂ ਦੇ ਵੇਲੇ ਇਹ ਬਿਲਕੁਲ ਚਿੱਟੀ ਚੱਲਦੀ ਸੀ, ਲੋਕੀ ਪਾਣੀ ਪੀਂਦੇ ਸੀਗੇ ਗੰਗਾ ਜੀ ਦਾ, ਹੈਂ। ਤੇ ਮੋਦੀ ਸਾਹਿਬ ਉੱਥੋਂ ਦੇ ਐਮ ਪੀ ਹੈ ਬਨਾਰਸ ਦੇ। ਤੇ ਮੇਰਾ ਤੁਸੀਂ ਆਪ ਸੋਚੋ ਕਿ ਕੋਈ ਵੀ ਹਿੰਦੂ ਟੋਇਲਟ ਤਾਂ ਜਾਂਦਾ ਨਾ, ਮੋਦੀ ਸਾਹਿਬ ਵੀ ਉੱਥੋਂ ਦੇ ਐਮ ਪੀ ਟੋਇਲਟ ਜਾਂਦੇ ਆ, ਤੇ ਜਦੋਂ ਕੰਮ ਖਤਮ ਕਰ ਦਿੰਦੇ ਆ, ਜਿਹੜਾ ਉਹ ਐ ਕੁੰਡਾ ਥੱਲੇ ਨੂੰ ਕਰਦੇ ਆ, ਉਹ ਸਾਰਾ ਗੂੰ ਤਾਂ ਉਹਨਾਂ ਦਾ ਗੰਗਾ 'ਚ ਜਾਂਦਾ। ਕੋਈ ਸ਼ਰਮ ਨਹੀਂ ਆਉਂਦੀ ਯਾਰ? ਇਹ ਇਹ ਕਿਹੋ ਜਿਹੇ ਬੰਦਿਆਂ ਦੇ ਥੱਲੇ ਲੱਗੇ ਹੋਏ ਆ। ਮੈਨੂੰ ਤਾਂ ਸ਼ਰਮ ਆਉਂਦੀ ਹੈ, ਅਸੀਂ ਸਿੱਖ ਇਹਨਾਂ ਦਾ ਰਾਜ ਕਿਵੇਂ ਕਬੂਲ ਕੀਤਾ ਹੈ?
ਤਾਂ ਸੰਗਰੂਰ ਲੋਕ ਸਭਾ ਸੀਟ ਲਈ ਸਿਮਰਨਜੀਤ ਸਿੰਘ ਮਾਨ ਉਮੀਦਵਾਰ ਹੋਣਗੇ। ਲਗਾਤਾਰ ਤਿਆਰੀ ਖਿੱਚ ਦਿੱਤੀ ਗਈ ਹੈ ਤੇ ਕੁਝ ਉਮੀਦਵਾਰਾਂ ਦਾ ਵੀ ਐਲਾਨ ਕੀਤਾ ਗਿਆ ਤੇ ਨਾਲ ਹੀ ਬਹੁਤ ਸਾਰੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਵੀ ਕੀਤੀ ਗਈ ਕਿ ਇੰਟਰਨੈਸ਼ਨਲ ਬਾਰਡਰ ਖੋਲ੍ਹਣਾ ਚਾਹੀਦਾ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਅਤੇ ਨਾਲ ਹੀ ਬਹੁਤ ਸਾਰੇ ਦੇਸ਼ ਭਰ ਦੇ ਵਿੱਚ ਜੋ ਸਿੱਖਾਂ ਦੇ ਕਤਲ ਹੋ ਰਹੇ ਨੇ, ਉਹਨਾਂ ਬਾਬਤ ਵੀ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ Daljit Singh, living India news, Chandigarh.